ਇੱਕ ਗੱਡੀ ਬਿਨਾਂ ਨੰਬਰ ਪਲੇਟਾਂ ਤੋਂ ਬੜੀ ਤੇਜ਼ੀ ਨਾਲ ਆਈ। ਇਹਨਾਂ ਨੇ ਦੇਖਿਆ ਵੀ ਗੱਡੀ ਤਾਂ ਆਪਣੀ ਬਿੱਟੂ ਦੀ ਆ ਇਹ ਵੀ ਨੰਬਰ ਪਲੇਟਾਂ ਤੋੜੀਆਂ ਹੋਈਆਂ ਨੇ।
ਜੀ, ਹੂੰ
ਉਹ ਗੱਡੀ ਉੱਥੋਂ ਜਿਹੜਾ ਹਿੱਸੋਵਾਲ ਦਾ ਮੋੜ ਆ ਹੈ ਤਾਂ ਪੂਰੀ ਗੱਡੀ ਪੂਰੀ ਪੂਰੀ ਹੀ ਲੰਘਦੀ ਆ, ਉਹਨਾਂ ਨੇ ਪੂਰੀ ਸਪੀਡ ਦੇ ਨਾਲ ਹੀ ਗੋਲਾਈ ਨੇ ਮੋੜ ਕੱਟਿਆ।
ਹੂੰ
ਯਾਨੀ ਐਕਸਪਰਟ ਸੀਗੇ ਬੰਦੇ, ਉਸ ਏਰੀਏ ਦੇ ਸੀਗੇ, ਮੋਹੀ ਪਿੰਡ ਦੇ।
ਹੂੰ ਹੂੰ ਨਹੀਂ, ਇਹ ਜਿਹੜਾ ਕਤਲ ਕਰ ਦਿੱਤਾ ਗਿਆ ਜੀ ਹੁਣ ਮੁੰਡੇ ਦਾ,
ਹਾਂ, ਮੁੰਡੇ ਦਾ ਕਤਲ ਕਰਕੇ ਜੀ ਇਹਨਾਂ ਨੇ।
ਕਤਲ ਕਿਉਂ ਕੀਤਾ? ਲੁੱਟ ਦੀ ਨੀਅਤ ਨਾਲ ਜਾਂ ਕੋਈ ਰੰਜਿਸ਼ ਸੀ?
ਨਹੀਂ, ਰੰਜਿਸ਼ ਕੋਈ ਨਹੀਂ ਸੀਗੀ ਜੀ, ਇਹ ਲੁੱਟ ਦੀ ਹੀ ਤੇ ਨਸ਼ੇੜੀ ਬੰਦਿਆਂ ਦਾ ਕੰਮ ਆ ਜੀ ਇਹ।
ਹੂੰ
ਕਦੇ ਬਾਣੇ 'ਚ ਆ। ਇਹਦੀ ਰਿਪੋਰਟ ਪਿੰਡ ਵਾਲੇ ਬੰਦੇ ਦੱਸਦੇ ਵੀ ਪਹਿਲਾਂ ਵੀ ਇਹ ਬੰਦਾ ਬਹੁਤ ਗਲਤ ਫਲਤ ਕੰਮ ਕਰਦਾ।
ਜੀ।
ਮੇਨ ਪਰਿਵਾਰ ਦੇ ਵਿੱਚ ਇਹੀ ਸੀਗਾ ਜੀ, ਇਕੱਲਾ ਹੀ ਬੇਟਾ ਸੀ ਇਹਨਾਂ ਦਾ, ਠੀਕ ਆ। ਇਹਦੀਆਂ ਬੇਟੀਆਂ ਨੇ, ਦੋ ਬੇਟੀਆਂ ਨੇ, ਜਵਾਨ ਕੁੜੀਆਂ ਨੇ, ਤੇ ਪਲੱਸ ਇਹਦਾ ਬੇਟਾ ਜੀ ਇੱਕ, ਅਨਮੈਰਿਡ ਨੇ ਸਾਰੇ ਬੱਚੇ। ਇਹ ਸਾਰਾ ਦਾਰੋ ਮਦਾਰ ਹੀ ਇਸ ਬੱਚੇ ਦੇ ਸਿਰ ਤੇ ਚੱਲਦਾ ਸੀਗਾ ਜੀ, ਯਾਨੀ ਰੋਜੀ ਰੋਟੀ ਦਾ ਸਾਧਨ ਇਹ ਬੇਟਾ ਹੀ ਸੀਗਾ ਜਿਹੜਾ।
ਇੱਥੇ ਤੱਕ ਆਪਣੀ ਮਿਹਨਤ ਨਾਲ ਪਹੁੰਚਿਆ। ਮਾਂ ਨੇ ਸਿਲਾਈ ਕਰ ਕਰਕੇ ਬੱਚੇ ਪਾਲੇ।
ਪਰਿਵਾਰ 'ਚ ਕਮਾਉਣ ਵਾਲਾ ਇਕੱਲਾ ਸੀ?
ਹਾਂਜੀ।
ਤੇ ਹੁਣ ਮੰਗ ਕੀ ਹੈ ਤੁਹਾਡੀ ਪ੍ਰਸ਼ਾਸਨ ਤੋਂ, ਪੁਲਿਸ ਤੋਂ?
ਪ੍ਰਸ਼ਾਸਨ ਤੇ ਮੈਂ ਤਾਂ ਕੀ ਕਹਾਂ ਜੀ, ਸਾਨੂੰ ਇਨਸਾਫ ਮਿਲੇ।
ਸੋ ਤੁਸੀਂ ਦੇਖ ਸਕਦੇ ਹੋ,
ਬਹੁਤ ਬਹੁਤ ਦੁੱਖ ਲੱਗਿਆ ਜਾਨ ਸਾਨੂੰ ਸੁਣ ਕੇ, ਇੰਨਾ ਦੁੱਖ ਲੱਗਿਆ ਨਾ। ਇੰਨਾ ਸ਼ਰੀਫ ਮੁੰਡਾ ਸੀ, ਗੁਆਂਢ ਸਾਡੇ 20-25 ਸਾਲ ਦਾ ਰਹਿੰਦਾ, ਕਦੇ ਕੋਈ ਸ਼ਿਕਾਇਤ ਨਹੀਂ ਆਈ ਇਹਦੀ।
ਅੱਛਾ, ਲੱਗਦਾ ਬੜੀ ਬੇਰਹਿਮੀ ਦੇ ਨਾਲ, ਲੁੱਟ ਦੀ ਨੀਅਤ ਦੇ ਨਾਲ ਕਤਲ ਕਰ ਦਿੱਤਾ ਜਾਂਦਾ। ਸੋ ਇਸ ਤੋਂ ਬਾਅਦ ਜਿਹੜੇ ਟੈਕਸੀ ਚਾਲਕ ਨੇ ਉਹਨਾਂ ਦੇ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ ਆ ਉਹ ਵੀ ਪੈਦਾ ਹੁੰਦਾ ਤੇ 24 ਘੰਟੇ ਦੀ ਲੁਧਿਆਣਾ ਦੇ ਟੈਕਸੀ ਚਾਲਕ ਨੇ ਉਹ ਜਿਹੜੇ ਹੜਤਾਲ ਤੇ ਚਲੇ ਗਏ ਨੇ। ਸੋ ਬਿਲਕੁਲ ਪਰਿਵਾਰ ਦੇ ਵਿੱਚ ਰੋ ਰੋ ਕੇ ਬੁਰਾ ਹਾਲ ਹੈ। ਕਿਹਾ ਜਾਂਦਾ ਇਹ ਇਹਨਾਂ ਦੀਆਂ ਜਿਹੜੀਆਂ ਦੋ ਧੀਆਂ ਨੇ ਤੇ ਆਪਣੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਆ ਉਹ ਕਰਦੇ ਸੀ। ਸੋ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਸੋ ਪਰਿਵਾਰ ਦੇ ਨਾਲ ਜਿਹੜੀ ਗੱਲਬਾਤ ਵੀ ਜਿਹੜੀ ਜ਼ਰੂਰ ਹੈ ਉਹ ਕਰ ਲੈਂਦੇ, ਕਿਉਂ ਕਿਹਾ ਜਾਂਦਾ ਹੈ ਕਿ ਇਹ ਘਰ ਦੇ ਮੁਖੀ ਸੀਗੇ ਤੇ ਇਹ ਕਮਾਉਂਦੇ ਸੀ ਤੇ ਬਾਕੀ ਬੱਚੇ ਦਾ ਜਿਹੜਾ ਪਰਿਵਾਰ ਆ ਉਹ ਚੱਲਦਾ ਸੀ। ਸੋ ਉਹਨਾਂ ਦੀ ਜਿਹੜੀ ਬੇਟੀਆਂ ਨੇ ਦੱਸਿਆ ਜਾ ਰਹੀਆਂ, ਸੋ ਇਲਾਕੇ ਦੇ ਜੋ ਉਹਨਾਂ ਦੇ ਰਿਸ਼ਤੇਦਾਰ ਨੇ ਉਹ ਵੀ ਨਾਲ ਨੇ, ਗੱਲਬਾਤ ਉਹ ਕਰ ਲੈਣੇ। ਸਰ, ਕਦੋਂ ਦੀ ਘਟਨਾ ਹੈ ਤੇ ਕਿਵੇਂ ਹੋ ਗਿਆ ਜੀ ਇਹ ਸਾਰਾ ਵਾਕਿਆ?
ਇਹ ਪਰਸੋਂ ਤੜਕੇ ਤਕਰੀਬਨ 3 ਕੁ ਵਜੇ ਦੀ ਗੱਲ ਆ ਜੀ।
ਹੂੰ
ਇਹ ਮੁੰਡਾ ਮੇਰੀ ਸਾਲੀ ਦਾ ਬੇਟਾ ਸੀਗਾ ਜੀ ਤੇ ਟੈਕਸੀ ਦਾ ਕੰਮ ਕਰ ਰਿਹਾ ਸੀਗਾ। ਤੇ ਇਹ ਪਹਿਲਾਂ ਛੋਟਾ 7-8 ਸਾਲ ਦੀ ਉਮਰ ਦੇ ਵਿੱਚ ਇਹਦੇ ਡੈਡੀ ਦੀ ਡੈਥ ਹੋ ਗਈ ਸੀਗੀ।
ਜੀ।
ਇਹਦੀ ਮਾਤਾ ਨੇ ਬੜੀ ਮਿਹਨਤ ਮਸ਼ੱਕਤ ਨਾਲ ਵਿਚਾਰੀ ਨੂੰ ਕਰਕੇ ਇਹਨੂੰ ਪਾਲਿਆ ਪੋਸਿਆ। ਚਲੋ ਹੁਣ ਤਕਰੀਬਨ ਇਹ ਇੱਥੋਂ ਟੈਕਸੀ ਦਾ ਕੰਮ ਕਰਦਾ ਸੀਗਾ ਜੀ।
ਹੂੰ
ਸਵੇਰੇ ਸਾਝਰੇ ਉੱਠ ਕੇ ਆਪਣੇ 3 ਕੁ ਵਜੇ ਇਹ ਨਿਕਲਿਆ ਇੱਥੋਂ ਗੱਡੀ ਲੈ ਕੇ।
ਅੱਛਾ ਜੀ।
ਜਦੋਂ ਟੈਕਸੀ ਲੈ ਕੇ ਨਿਕਲਿਆ ਤਾਂ ਇੱਥੇ ਕਿਤੇ ਗੱਡੀ ਜਿਹੜੇ ਬੰਦੇ ਆਏ ਇੱਥੇ, ਉਹਨਾਂ ਨੇ ਟੈਕਸੀ ਕੀਤੀ ਵੀ ਅਸੀਂ ਰਾਏਕੋਟ ਜਾਣਾ ਚਾਹੁੰਦੇ ਹਾਂ ਜੀ।
ਟੈਕਸੀ ਬੁੱਕ ਕੀਤੀ ਪਹਿਲਾਂ ਉਹਨਾਂ ਨੇ?
ਹਾਂ, ਟੈਕਸੀ।
ਕਿੰਨੇ ਜਣੇ ਸੀਗੇ?
ਤਿੰਨ ਜਣੇ ਸੀਗੇ ਜੀ।
ਅੱਛਾ ਜੀ।
ਤਿੰਨ ਜਣੇ ਟੈਕਸੀ ਉਹਨਾਂ ਨੇ ਬੁੱਕ ਕੀਤੀ ਵੀ ਅਸੀਂ ਰਾਏਕੋਟ ਜਾਣਾ ਜੀ। ਚਲੋ ਇੱਕ ਬੰਦੇ ਸਵਾਰੀ ਆਈ, ਉਹ ਕਿਤੇ ਚੰਡੀਗੜ੍ਹ ਦੀ, ਉਹ ਸਵਾਰੀ ਚੰਡੀਗੜ੍ਹ ਹੀ ਉਹ ਦੂਸਰਾ ਮੁੰਡਾ ਲੈ ਗਿਆ। ਇਹ ਮੁੰਡਾ ਕਹਿੰਦਾ ਚੱਲ ਮੈਂ ਰਾਏਕੋਟ ਜਾਣਾ।
ਹੂੰ
ਇਹਨੇ ਕਿਤੇ ਨਾਲ ਇਹ ਟੈਕਸੀ ਵਾਲਿਆਂ ਦੀ ਆਪਸ ਵਿੱਚ ਹੀ ਸੰਬੰਧ ਨੇ ਜਿਹੜੇ, ਇਹਨਾਂ ਨੇ ਕੀ ਕੀਤਾ ਵੀ ਇਹ ਲੋਕੇਸ਼ਨ ਇੱਕ ਦੂਜੇ ਨੂੰ ਸ਼ੇਅਰ ਕਰ ਦਿੰਦੇ ਆ ਵੀ ਮੈਂ ਫਲਾਨੀ ਜਗ੍ਹਾ ਚੱਲ ਵੀ, ਤਾਂ ਕਿ ਇੱਕ ਦੂਜੇ ਦਾ ਪਤਾ ਲੱਗਦਾ ਵੀ ਕਿੱਥੇ ਚੱਲ।
ਹੂੰ ਅੱਛਾ, ਗਰੁੱਪ ਬਣਿਆ ਹੁੰਦਾ ਆਪਸ ਦੇ ਵਿੱਚ।
ਗਰੁੱਪ ਬਣਿਆ। ਚਲੋ ਕੁਦਰਤ ਮਹਾਰਾਜ ਦੀ, ਜਦੋਂ ਗੱਡੀ ਇੱਥੋਂ ਨਿਕਲੀ, ਇਹ ਇੱਕ ਦੂਜੇ ਨੂੰ ਪੁੱਛਦੇ ਵੀ ਕਿੱਥੇ ਕੁ ਪਹੁੰਚ ਗਿਆ, ਵੀ ਇੱਕ ਦੂਜੇ ਨਾਲ ਗੱਲ ਕਰਦੇ ਰਹਿੰਦੇ ਇਹ ਅਬਾਊਟ ਆਪਣੇ ਆਪਸ ਵਿੱਚ ਹੀ ਇਹ ਡਰਾਈਵਰ ਭਾਈ। ਜਦੋਂ ਗੱਡੀ ਆਪਣੀ ਰਾਏਕੋਟ ਤੋਂ ਮੁੱਲਾਪੁਰ ਤੋਂ ਰਾਏਕੋਟ ਰੋਡ ਤੇ ਗਈ, ਉੱਥੇ ਇਹਦੀ ਤਕਰੀਬਨ ਲੋਕੇਸ਼ਨ ਬੰਦ ਹੋ ਗਈ, ਮੋਬਾਈਲ ਨੰਬਰ ਵੀ ਬੰਦ ਹੋ ਗਿਆ ਇਹਦਾ, ਗੱਲਬਾਤ ਬੰਦ ਹੋ ਗਈ।
ਅੱਛਾ ਜੀ।
ਤੇ ਜਿਹੜੇ ਟੈਕਸੀ ਵਾਲੇ ਸੀ ਉਹਨਾਂ ਨੇ ਦੇਖਿਆ ਵੀ ਬਿੱਟੂ ਦੀ ਕੋਈ ਇਹ ਗੱਲਬਾਤ ਨਹੀਂ ਹੋਈ, ਨਾ ਸਾਡੇ ਨਾਲ ਕੋਈ ਗੱਲਬਾਤ ਹੋ ਰਹੀ ਆ, ਤੇ ਪਲੱਸ ਇਹਦੇ ਨਾਲ ਮੋਬਾਈਲ ਵੀ ਬੰਦ ਆ ਰਿਹਾ, ਲੋਕੇਸ਼ਨ ਬੰਦ ਹੋ ਗਈ, ਸ਼ੱਕ ਹੋ ਗਿਆ ਜੀ।
ਅੱਛਾ ਜੀ। ਅੱਛਾ ਜੀ। ਹੂੰ। ਅੱਛਾ, ਸ਼ੱਕ ਹੋ ਗਿਆ ਉਹਨਾਂ ਨੂੰ। ਠੀਕ ਹੈ
ਕੁਦਰਤ ਮਾਹਰ ਜੀ ਉਸ ਬੰਦੇ ਨੇ ਮੈਸੇਜ ਵੀ ਪਾ ਦਿੱਤਾ ਵੀ ਮੇਰੇ ਨਾਲ ਬੰਦੇ ਸ਼ੱਕੀ ਬੈਠੇ ਗੱਡੀ ਦੇ ਵਿੱਚ, ਵੀ ਗਲਤ ਸਵਾਰੀ ਬੈਠੇ। ਇਹਨਾਂ ਟੈਕਸੀ ਵਾਲਿਆਂ ਨੇ ਬੜਾ ਇਹਨਾਂ ਦਾ ਮੈਂ ਦੇਖਿਆ ਉਪਰਾਲਾ ਵੀ ਇਹਨਾਂ ਨੇ ਇੱਕਦਮ ਗੱਡੀਆਂ ਕੱਢੀਆਂ ਇੱਥੋਂ, ਗੱਡੀਆਂ ਲੈ ਕੇ ਇਹ ਜੀ ਇੱਥੇ ਜਦੋਂ ਚਲੇ ਗਏ ਉਸ ਰੋਡ 'ਤੇ ਇੱਕ ਹਿੱਸੋਵਾਲ ਕੋਲੇ ਜਾ ਕੇ ਇੱਕ ਢਾਬਾ ਪੈਂਦਾ। ਕੁਦਰਤ ਮਾਹਰ ਜੋ ਦੇਖਿਆ ਵੀ ਚਲੋ ਹੁਣ ਸਾਨੂੰ ਬਿੱਟੂ ਦੀ ਲੋਕੇਸ਼ਨ ਮਿਲੀ ਨਹੀਂ ਰਹੀ, ਉੱਥੇ ਢਾਬੇ 'ਤੇ ਚਾਹ ਪੀਣ ਲੱਗੇ ਜੀ। ਇਹ ਚਾਹ ਪੀਂਦੇ ਤੇ ਜਾਨੂੰ ਇਹਨੂੰ ਕੁਦਰਤ ਮਾਹਰ ਦਾ ਜਿਹੜਾ ਸਬੱਬ ਬਣਨਾ ਸੀ, ਇੱਕ ਗੱਡੀ ਬਿਨਾਂ ਨੰਬਰ ਪਲੇਟਾਂ ਤੋਂ ਬੜੀ ਤੇਜ਼ੀ ਨਾਲ ਆਈ। ਇਹਨਾਂ ਨੇ ਦੇਖਿਆ ਵੀ ਗੱਡੀ ਤਾਂ ਆਪਣੀ ਬਿੱਟੂ ਦੀ ਆ ਇਹ, ਵੀ ਨੰਬਰ ਪਲੇਟਾਂ ਤੋੜੀਆਂ ਹੋਈਆਂ ਨੇ।
ਜੀ। ਹੂੰ।
ਉਹ ਗੱਡੀ ਉੱਥੋਂ ਜਿਹੜਾ ਹਿੱਸੋਵਾਲ ਦਾ ਮੋੜ ਆ, ਹੈ ਤਾਂ ਪੂਰੀ ਗੱਡੀ ਪੂਰੀ ਪੂਰੀ ਹੀ ਲੰਘਦੀ ਆ, ਉਹਨਾਂ ਨੇ ਪੂਰੀ ਸਪੀਡ ਦੇ ਨਾਲ ਹੀ ਗੋਲਾਈ ਨੇ ਮੋੜ ਕੱਟਿਆ।
ਹੂੰ।
ਯਾਨੀ ਐਕਸਪਰਟ ਸੀਗੇ ਬੰਦੇ, ਉਸ ਏਰੀਏ ਦੇ ਸੀਗੇ, ਮੋਹੀ ਪਿੰਡ ਦੇ ਸੀ।
ਹੂੰ। ਹੂੰ।
ਇਹਨਾਂ ਨੇ ਗੱਡੀ ਜਦੋਂ ਮਗਰ ਲਾ ਲਈ, ਇਹਨਾਂ ਨੇ ਆਪਣੇ ਸਾਥੀਆਂ ਨੂੰ ਵੀ ਫੋਨ ਕਰਤਾ ਵੀ ਮੂਹਰੇ ਗੱਡੀ ਇਉਂ ਕਰਕੇ ਬੰਦੇ ਵਾਰਦਾਤ ਕਰਕੇ ਭੱਜੇ ਨੇ।
ਅੱਛਾ ਜੀ।
ਮੂਹਰੇ ਇਹਨਾਂ ਦੇ ਸਾਥੀ ਕਿਤੇ ਉੱਥੋਂ ਅੰਦਰੋਂ ਪਿੰਡ ਦੇ ਬੰਦੇ ਇਕੱਠੇ ਹੋ ਗਏ, ਉਹ ਰੋਡ 'ਤੇ ਆ ਗਏ।
ਹੂੰ।
ਉਹਨਾਂ ਨੇ ਜਦੋਂ ਦੇਖਿਆ ਵੀ ਮੂਹਰੇ ਬੰਦੇ ਇਕੱਠੇ ਆ ਗਏ ਤੇ ਇਹਨਾਂ ਨੇ ਗੱਡੀ ਇੱਕ ਉੱਥੇ ਇੱਕ ਜਗ੍ਹਾ ਬਣੀ ਹੈ ਸਰਕਾਰੀ ਟੈਂਕੀ ਪਾਣੀ ਵਾਲੀ, ਇਹਨਾਂ ਨੇ ਨਾਲ ਹੀ ਗੱਡੀ ਘੁਮਾ ਕੇ ਜੀ ਉੱਧਰ ਲਾਤੀ।
ਹੂੰ।
ਇਹ ਬੰਦੇ ਨੇ ਜਦੋਂ ਪਿੱਛਾ ਫੜਨ ਲੱਗੇ ਤਾਂ ਉਹ ਭੱਜ ਕੇ ਨਾਲ ਹੀ ਇਹਨਾਂ ਦੇ ਸਾਹਮਣੇ ਹੀ ਗੱਡੀ ਖੋਲ੍ਹ ਕੇ ਕੰਧ ਟੱਪ ਕੇ ਫਰਾਰ ਹੋ ਗਏ।
ਅੱਛਾ ਜੀ।
ਇਹ ਪਿੰਡ ਮੋਹੀ ਦੇ ਰਹਿਣ ਵਾਲੇ ਜੀ, ਇਹਨਾਂ ਦੇ ਇੱਕ ਨਿਹੰਗ ਦਾ ਬਾਣਾ ਪਾਇਆ ਹੋਇਆ। ਦੇਖੋ ਜਿਹੜੀ ਇਹ ਕੌਮ ਸਿੱਖ ਕੌਮ ਆ ਨਾ,
ਤੇ ਨਹੀਂ, ਇਹ ਜਿਹੜਾ ਕਤਲ ਕਰ ਦਿੱਤਾ ਗਿਆ ਜੀ ਹੁਣ ਮੁੰਡੇ ਦਾ, ਤੇ ਕਤਲ ਕਿਉਂ ਕੀਤਾ?
ਹਾਂ ਮੁੰਡੇ ਦਾ ਕਤਲ ਕਰਕੇ ਜੀ ਇਹਨਾਂ ਨੇ।
ਲੁੱਟ ਦੀ ਨੀਅਤ ਨਾਲ ਜਾਂ ਕੋਈ ਰੰਜਿਸ਼ ਸੀ?
ਨਹੀਂ, ਰੰਜਿਸ਼ ਕੋਈ ਨਹੀਂ ਸੀਗੀ ਜੀ, ਇਹ ਲੁੱਟ ਦੀ ਹੀ ਤੇ ਨਸ਼ੇੜੀ ਬੰਦੇ ਦਾ ਕੰਮ ਆ ਜੀ ਇਹ।
ਹੂੰ। ਹੂੰ।
ਤੇ ਬਾਕੀ ਜਿਹੜਾ ਇਹ ਬੰਦਾ ਆਹ ਨਿਹੰਗ ਦੇ ਬਾਣੇ 'ਚ ਆ, ਇਹਦੀ ਰਿਪੋਰਟ ਪਿੰਡ ਵਾਲੇ ਬੰਦੇ ਦੱਸਦੇ ਵੀ ਪਹਿਲਾਂ ਵੀ ਇਹ ਬੰਦਾ ਬਹੁਤ ਗਲਤ ਫਲਤ ਕੰਮ ਕਰਦਾ।
ਜੀ।
ਕੁਦਰਤ ਮਹਾਰਾਜ ਦੀ ਜਦੋਂ ਇਹਦਾ ਪਤਾ ਲੱਗਿਆ ਵੀ ਇਹ ਫਲਾਨੇ ਬੰਦੇ ਦੇ ਤਾਂ ਕੰਮ ਹੋ ਸਕਦਾ, ਇਹ ਬੰਦੇ ਨੇ ਗੱਲ ਕੀਤੀ ਉਹਦੇ ਭਰਾ ਨਾਲ ਵੀ ਉਹ ਕਰਕੇ ਪਤਾ ਤਾਂ ਲਈਏ ਵੀ ਇਹ ਬੰਦਾ, ਆਪਾਂ ਨੂੰ ਪਤਾ ਹੀ ਹੁੰਦਾ ਵੀ ਪਿੰਡ 'ਚ ਕਿਹੜੇ ਬੰਦੇ ਮਾੜੇ ਆ ਕਿਹੜੇ ਚੰਗੇ, ਪਤਾ ਹੀ ਹੁੰਦਾ।
ਜੀ। ਹੂੰ।
ਠੀਕ ਆ ਜੀ। ਉਹ ਬੰਦੇ ਨੇ ਗੱਲ ਕੀਤੀ ਵੀ ਤੇਰਾ ਉਹਦੇ ਭਰਾ ਨੂੰ, ਉਹ ਕਹਿੰਦਾ ਮੈਂ ਤੇਰੀ ਗੱਲ ਹੀ ਕਰਾ ਦਿੰਦਾ।
ਹੂੰ।
ਇਹ ਨਿਹੰਗ ਨੇ ਇਹ ਫੋਨ ਚੱਕ ਲਿਆ ਜੀ, ਇਹ ਜਿਹੜੇ ਬੰਦੇ ਨੇ ਕਤਲ ਕੀਤਾ। ਕਹਿੰਦਾ ਵੀ ਤੁਸੀਂ ਕੋਈ ਗੱਲ ਨਹੀਂ, ਅਸੀਂ ਕੰਮ ਕਰਤਾ ਬਈ ਅਸੀਂ ਹੁਣ ਅਨੰਦਪੁਰ ਸਾਹਿਬ ਨੂੰ ਜਾ ਰਹੇ ਹਾਂ।
ਇੰਟਰਵਿਊ ਕਰਦਾ ਮੈਂ, ਕਰਦਾ ਫਿਰ। ਅੱਛਾ ਜੀ।
ਆਪਦੇ ਭਰਾ ਨੂੰ ਫੋਨ ਕੀਤਾ। ਇਹ ਮੁੰਡਾ ਇੱਕ ਮੁਲਾਜ਼ਮ ਸੀਗਾ, ਗੱਡੀ ਚਲਾ ਰਿਹਾ ਡੀਆਈਜੀ ਦੀ।
ਅੱਛਾ ਜੀ। ਠੀਕ ਹੈ।
ਉਹਨੇ ਟਰੇਸ ਕਰਕੇ ਨੰਬਰ ਦੇ ਨਾਲ ਹੀ ABCD location ਦੀ ਪੁਲਿਸ ਨੂੰ ਦੇਤੀ।
ਹੂੰ।
ਇਹ ਚਾਰੇ ਪਾਸੇ ਲੋਕੇਸ਼ਨ ਪੁਲਿਸ ਕੋਲੇ ਪਹੁੰਚ ਵੀ ਇੰਨੇ ਕਿਲੋਮੀਟਰ ਤੇ ਆਪਣੇ ਰੋਪੜ ਕੋਲੇ ਬੰਦੇ ਦੀ ਗੱਡੀ ਜਾ ਰਹੀ ਆ।
ਹੂੰ।
ਇਹਨਾਂ ਨੇ ਜਦੀ ਆਨਲਾਈਨ ਆਪਣਾ ਸਾਰਾ ਕੰਟੈਕਟ ਕਰਕੇ SSP ਸਾਹਿਬ ਨੇ ਸਾਰੀ ਕਾਲ ਕਰਤੀ ਲੋਕ।
ਨਹੀਂ, ਉੱਥੇ ਕੀ ਮਾਰ ਕੇ ਸੱਟ ਗਏ ਸੀ ਫਿਰ?
ਹੈ ਜੀ, ਇਹ ਮਾਰ ਕੇ ਸੱਟ ਕੇ ਨਹਿਰ ਜਿਹੜੀ ਐਤੀ ਵਾਲੇ ਨੂੰ, ਨਹੀਂ ਨਹੀਂ ਗੱਡੀ ਨਾਲ ਨਹੀਂ ਲੈ ਗਏ ਜੀ, ਗੱਡੀ ਤਾਂ ਇੱਥੇ ਛੱਡ ਕੇ, ਗੱਡੀ ਤਾਂ ਲਿਜਾ ਇਹਨਾਂ ਨੂੰ ਲਿਜਾਣ ਦਾ ਮੌਕਾ ਤਾਂ ਨਹੀਂ ਵੀ ਕੋਈ ਬੰਦੇ ਮਗਰ ਪੈ ਗਏ ਇਹਨਾਂ ਦੇ, ਗੱਡੀ ਉੱਥੇ ਛੱਡ ਗਏ ਜੀ।
ਮਾਰ ਕੇ ਸੱਟ ਗਏ ਸੀ? ਗੱਡੀ ਨਾਲ ਲੈ ਗਏ ਆਪਣੇ ਬੰਦੇ ਮਗਰ ਪਏ, ਗੱਡੀ ਛੱਡ ਕੇ ਭੱਜ ਗਏ।
ਇਹ ਹਿੱਸੋਵਾਲ ਕੋਲ ਗੱਡੀ ਖੜੀ ਆ, ਉੱਥੋਂ ਲਵਾਰਸ ਗੱਡੀ ਖੜੀ, ਨੰਬਰ ਪਲੇਟਾਂ ਤੋੜੀਆਂ ਸੀ ਗੱਡੀ ਦੀਆਂ।
ਹੂੰ। ਤੇ ਪਰਿਵਾਰ 'ਚ ਮੇਨ ਕਮਾਉਣ ਵਾਲੇ ਇਹੀ ਸੀਗੇ?
ਦੇਖੋ ਮੇਨ ਪਰਿਵਾਰ ਦੇ ਵਿੱਚ ਇਹੀ ਸੀਗਾ ਜੀ, ਇਕੱਲਾ ਹੀ ਬੇਟਾ ਸੀ ਇਹਨਾਂ ਦਾ, ਠੀਕ ਆ। ਇਹਦੀਆਂ ਬੇਟੀਆਂ ਨੇ, ਦੋ ਬੇਟੀਆਂ ਨੇ, ਜਵਾਨ ਕੁੜੀਆਂ ਨੇ, ਤੇ ਪਲੱਸ ਇਹਦਾ ਬੇਟਾ ਜੀ ਇੱਕ, ਅਨਮੈਰਿਡ ਨੇ ਸਾਰੇ ਬੱਚੇ।
ਹੂੰ।
ਇਹ ਸਾਰਾ ਦਾਰੋ ਮਦਾਰ ਹੀ ਇਸ ਬੱਚੇ ਦੇ ਸਿਰ ਤੇ ਚੱਲਦਾ ਸੀਗਾ ਜੀ, ਯਾਨੀ ਰੋਜੀ ਰੋਟੀ ਦਾ ਸਾਧਨ ਇਹ ਬੇਟਾ ਹੀ ਸੀਗਾ ਜਿਹੜਾ ਉਹ ਲੋਕਾਂ ਨੇ ਨਜਾਇਜ਼ ਇਸ ਨੂੰ ਕਤਲ ਕਰਕੇ ਨਹਿਰ ਦੇ ਵਿੱਚ ਸੁੱਟ ਦਿੱਤਾ।
ਅੱਛਾ, ਟੈਕਸੀ ਚਾਲਕਾਂ ਨੇ ਵੀ ਜਿਹੜੀ ਸਟ੍ਰਾਈਕ ਕੀਤੀ, ਉਹਨਾਂ ਦਾ ਕਹਿਣਾ ਕਿ ਮਤਲਬ ਕਿ ਅਸੀਂ ਸੇਫ ਹੈ, ਉਹ ਨਹੀਂ ਹੈਗੇ।
ਜੀ ਸਰ।
ਟੈਕਸੀ ਚਾਲਕਾਂ ਦੇ ਵੱਲੋਂ ਵੀ ਜਿਹੜੀ ਅੱਜ ਨਾ ਸਟ੍ਰਾਈਕ ਕੀਤੀ ਗਈ 24 ਘੰਟੇ ਵਾਸਤੇ, ਉਹਦੇ ਵਿੱਚ ਤੁਹਾਨੂੰ
ਹਾਂਜੀ ਹਾਂਜੀ, ਦੇਖੋ ਜੀ, ਉਹ ਦੇਖੋ ਟੈਕਸੀ ਵਾਲਿਆਂ ਨੇ ਤਾਂ ਉਪਰਾਲਾ ਬਹੁਤ ਬੜਾ ਜ਼ਬਰਦਸਤ ਕੀਤਾ। ਬਹੁਤ ਗੱਡੀ, ਘੱਟੋ ਘੱਟ 100 ਗੱਡੀ ਆ ਗਈ ਸੀ ਨਹਿਰ 'ਤੇ। ਅਸੀਂ ਸਾਰੀ ਦਿਹਾੜੀ ਉੱਥੇ ਕੱਢ ਰਹੇ ਹਾਂ। ਨਾਲ ਟੈਕਸੀ ਸਟੈਂਡ ਜਿੰਨੇ ਬੰਦੇ ਸੀਗੇ, ਸਾਰੀ ਦਿਹਾੜੀ ਗੱਡੀ ਨਹੀਂ ਚਲਾਈ ਦਿੱਤੀ ਉਹਨਾਂ ਨੇ ਦਿੱਲੀ। ਅੱਜ ਵੀ ਤਕਰੀਬਨ ਸਾਰੀਆਂ ਗੱਡੀਆਂ, ਕੋਈ ਵੀ ਟੈਕਸੀ ਡਰਾਈਵਰ ਆ, ਗੱਡੀਆਂ ਸਾਰੀਆਂ ਕਿਸੇ ਨੂੰ ਰੋਕਿਆ ਜਾ ਰਿਹਾ ਵੀ ਨਹੀਂ ਕੋਈ ਲਿਜਾ ਰਿਹਾ ਸਵਾਰੀ।
ਤੇ ਦੋਸ਼ੀ ਗ੍ਰਿਫਤਾਰ ਕਰ ਲਈ ਜੀ ਹੁਣ?
ਦੋਸ਼ੀ ਗ੍ਰਿਫਤਾਰ ਹੋ ਚੁੱਕਿਆ ਜੀ, ਪੁਲਿਸ ਦੀ ਕਸਟਡੀ, ਤਿੰਨੇ ਬੰਦੇ ਫੜੇ ਗਏ ਜੀ।
ਕਿੰਨੇ ਜਣੇ ਗ੍ਰਿਫਤਾਰ ਹੋਏ? ਹੁਣ ਮੰਗ ਕੀ ਹੈ ਪ੍ਰਸ਼ਾਸਨ ਤੋਂ?
ਮੰਗ ਪ੍ਰਸ਼ਾਸਨ ਕੋਲੋਂ ਇਹ ਹੈ ਜੀ ਵੀ ਇੱਕ ਤਾਂ ਪਰਿਵਾਰ ਦੇ ਵਿੱਚ ਜਿਹੜੇ ਹੁਣ ਦੇਖੋ ਹੈੱਡ ਜਦੋਂ ਬੰਦਾ ਘਰ ਚੋਂ ਚਲਿਆ ਗਿਆ, ਇਹਦੇ ਕਿਸੇ ਵੀ ਇਹਨਾਂ ਦੇ ਜੀਅ ਨੂੰ ਕੋਈ ਨਾ ਕੋਈ ਸਰਕਾਰੀ ਉਹਦੇ ਤੇ ਮਾੜਾ ਮੋਟਾ ਉਹਨੂੰ ਨੌਕਰੀ ਦਿੱਤੀ ਜਾਵੇ, ਪਲੱਸ ਗੌਰਮੈਂਟ ਕੋਲ ਵੀ ਜਿਹੜਾ ਇਹਦੇ ਨਾਲ ਇੰਨੀ ਨਜਾਇਜ਼ ਹੋਈ ਇਸ ਪਰਿਵਾਰ ਦੇ ਨਾਲ ਹੈ ਜੀ, ਉਹਨੂੰ ਪੂਰੀ ਮੰਗ ਆ ਵੀ ਉਹਨੂੰ ਘੱਟੋ ਘੱਟ ਇਹੋ ਜਿਹੇ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਜੀ।
ਮਦਦ ਦੀ ਮੰਗ ਕਰਦੇ ਹੋ? ਮਦਦ ਦੀ ਮੰਗ ਕਰ। ਸੋ ਬਿਲਕੁਲ ਇਹ ਜਿਹੜੀ ਗੱਲਬਾਤ ਕੀਤੀ, ਇੱਕ ਵਾਰੀ ਜਿਹੜੀ ਤਸਵੀਰਾਂ ਤੁਹਾਨੂੰ ਅੰਦਰ ਦਿਖਾਉਣ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਵੀ ਕਾਫੀ ਹੈ, ਕਿਉਂਕਿ ਇਹੀ ਇੱਕ ਬੰਦਾ ਸੀ ਘਰ ਦੇ ਵਿੱਚ ਕਮਾਉਣ ਵਾਲਾ, ਤੇ ਹੁਣ ਜਿਹੜੀ ਮੰਗ ਹੈ ਉਹ ਕੀਤੀ ਜਾ ਰਹੀ ਹੈ ਪਰਿਵਾਰ ਦੀ ਮਦਦ ਕੀਤੀ ਜਾਵੇ ਤੇ ਸਰਕਾਰੀ ਨੌਕਰੀ ਉਹ ਦਿੱਤੀ ਜਾਵੇ। ਤੇ ਪਰਿਵਾਰਕ ਮੈਂਬਰ ਨੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਜਿਨ੍ਹਾਂ ਦਾ ਜਵਾਨ ਪੁੱਤ ਚਲ ਜਾਵੇ ਉਹ ਉਹੀ ਜਾਣ ਸਕਦੇ ਕਿ ਉਹਨਾਂ ਦਾ ਉੱਤੇ। ਮਾਤਾ, ਕਿਸ ਤਰੀਕੇ ਨਾਲ ਦੇ ਦਿਓ ਜਿਹੜਾ ਇਹ ਭਾਣਾ ਵਰਤਿਆ, ਕਿਸ ਤਰੀਕੇ ਨਾਲ ਦੇ ਦਿਓ, ਕੀ ਕਹਿਣਾ ਚਾਹੋ?
ਬਹੁਤ ਦੁਖਦ, ਬਹੁਤ ਦੁਖਦ। ਮੇਰਾ ਭਤੀਜਾ ਸੀਗਾ, ਪਿਤਾ ਹੈ ਨਹੀਂ ਸੀ, ਇੱਥੇ ਤੱਕ ਆਪਣੀ ਮਿਹਨਤ ਨਾਲ ਪਹੁੰਚਿਆ। ਮਾਂ ਨੇ ਸਿਲਾਈ ਕਰ ਕਰਕੇ ਬੱਚੇ ਪਾਲੇ।
ਪਰਿਵਾਰ 'ਚ ਕਮਾਉਣ ਵਾਲਾ ਇਕੱਲਾ ਸੀ, ਤੇ ਹੁਣ ਮੰਗ ਕੀ ਹੈ ਤੁਹਾਡੀ ਪ੍ਰਸ਼ਾਸਨ ਤੋਂ, ਪੁਲਿਸ ਤੋਂ?
ਹਾਂਜੀ। ਪ੍ਰਸ਼ਾਸਨ ਤੇ ਮੈਂ ਤਾਂ ਕੀ ਕਹਾਂ ਜੀ, ਸਾਨੂੰ ਇਨਸਾਫ ਮਿਲੇ।
ਸੋ ਤੁਸੀਂ ਦੇਖ ਸਕਦੇ ਹੋ ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਲਗਾਤਾਰ ਜਿਹੜੀ ਇਨਸਾਫ ਦੀ ਗੁਹਾਰ ਹੈ ਉਹ ਲਗਾਈ ਜਾ ਰਹੀ। ਸੋ ਸਾਰੇ ਰਿਸ਼ਤੇਦਾਰ ਇਕੱਠੇ ਹੋ ਰਹੇ ਨੇ। ਸੋ ਉਹੋ ਜਿਹਾ ਮਾਹੌਲ ਵੀ ਨਹੀਂ ਹੈਗਾ ਕਿ ਪਰਿਵਾਰ ਨਾਲ ਗੱਲਬਾਤ ਕਰ ਲਈਏ, ਪਰ ਫਿਰ ਵੀ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਲੈਂਦੇ ਆ। ਮਾਤਾ ਜੀ, ਪਰਿਵਾਰ ਬੱਚੇ ਵੀ ਕਿਹਾ ਜਾ ਰਿਹਾ ਛੋਟੇ ਹਜੇ ਪੜ੍ਹ ਰਹੇ ਨੇ।
ਬੱਚੇ ਪੜ੍ਹ ਰਹੇ ਨੇ ਬੇਟਾ।
ਹਾਂ,
ਪਹਿਲਾਂ ਵਿਡੋ ਲੇਡੀ ਸੀਗੀ ਜਿਹਨੇ ਇਹਨੂੰ ਪਾਲਿਆ ਸੀ। ਪਹਿਲਾਂ ਇਹਦੇ ਫਾਦਰ ਵੀ ਸੀ, ਜਦੋਂ ਇਹ ਸਿਰਫ 3-4 ਸਾਲ ਦਾ ਸੀ ਜਦੋਂ ਉਹਨਾਂ ਦੀ ਡੈਥ ਹੋ ਗਈ। ਬਾਕੀ ਬੇਹੱਦ ਸ਼ਰੀਫ ਔਰ ਹਰ ਨਸ਼ੇ ਤੋਂ ਰਹਿਤ, ਬਸ ਇੱਕ ਕਮਾਈ ਕਰਕੇ ਆਪਣੇ ਬੱਚੇ ਪਾਲ ਰਿਹਾ ਸੀ।
ਮੁੰਡੇ ਨੂੰ ਭੇਜਿਆ
ਮਾਂ ਸਿਲਾਈ ਕਰਦੀ ਆ।
ਅੱਛਾ, ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਉਹ ਵੀ ਲੁੱਟ ਦੀ ਨੀਅਤ ਦੇ ਨਾਲ, ਕਿਉਂਕਿ ਬੱਚਿਆਂ ਦਾ ਵੀ ਕਹਿਣਾ ਸੀ ਮਕਾਨ ਤੁਸੀਂ ਲੈ ਲਓ, ਗੱਡੀ ਲੈ ਜਾਂਦੇ, ਸਾਡਾ ਪਿਓ ਤਾਂ ਛੱਡ ਜਾਂਦੇ।
ਪਿਓ ਛੱਡ ਜਾਂਦੇ। ਐਂ ਵਿਚਾਰਾ ਬਹੁਤ ਬਹੁਤ ਦੁੱਖ ਲੱਗਿਆ ਜਾਨ ਸਾਨੂੰ ਸੁਣ ਕੇ, ਇੰਨਾ ਦੁੱਖ ਲੱਗਿਆ ਨਾ, ਇੰਨਾ ਸ਼ਰੀਫ ਮੁੰਡਾ ਸੀ, ਗੁਆਂਢ ਸਾਡੇ 20-25 ਸਾਲ ਦਾ ਰਹਿੰਦਾ, ਕਦੇ ਕੋਈ ਸ਼ਿਕਾਇਤ ਨਹੀਂ ਆਈ ਇਹਦੀ।
ਅੱਛਾ, ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ, ਕਿਸ ਤਰੀਕੇ ਦੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ, ਕਿਸ ਤਰੀਕੇ ਸਜ਼ਾ ਚਾਹੀਦੀ?
ਇਨਸਾਫ ਹੋਣਾ ਚਾਹੀਦਾ।
ਇਨਸਾਫ ਮਿਲੇ। ਜਿਹੜਾ ਇੰਨਾ ਦਰਦ, ਉਹਨਾਂ ਲੋਕਾਂ ਨੂੰ ਉਹੀ ਜਿਹੀ ਪਨਿਸ਼ਮੈਂਟ ਮਿਲਣੀ ਚਾਹੀਦੀ ਆ। ਅਸੀਂ ਤਾਂ ਕਹਾਂਗੇ ਪਬਲਿਕਲੀ ਲਿਆ ਕੇ ਉਹਨਾਂ ਨੂੰ ਮਾਰਿਆ ਜਾਵੇ।
ਸੋ ਬਿਲਕੁਲ ਇਹ ਇਲਾਕੇ ਦੇ ਲੋਕ ਵੀ ਨੇ, ਰਿਸ਼ਤੇਦਾਰ ਵੀ ਨੇ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਲਗਾਤਾਰ ਜਿਹੜੀ ਇਨਸਾਫ ਦੀ ਗੁਹਾਰ ਹੈ ਲਗਾਈ ਜਾ ਰਹੀ। ਕਿਹਾ ਜਾ ਰਿਹਾ ਕਿ ਉਹਨਾਂ ਦੋਸ਼ੀਆਂ ਨੂੰ ਪਬਲਿਕਲੀ ਲਿਆ ਕੇ ਜਿਹੜੀ ਸਜ਼ਾ ਉਹ ਮਿਲਣੀ ਚਾਹੀਦੀ।